ਜੈ ਹੋ ਗੋਗਾ ਜ਼ਾਹਿਰ ਪੀਰ, ਜੈ ਹੋ। ਅੱਜ ਦਿਖਾ ਰਹੇ ਹਾਂ ਤੁਹਾਨੂੰ ਗੋਗਾ ਜ਼ਾਹਿਰ ਪੀਰ ਜੀ ਦਾ ਛੜੀ। ਛੜੀ ਬਦਲ ਰਹੇ ਹੈ ਉਸ ਨੂੰ ਗੰਗਾ ਜਲ ਨਾਲ ਧੋ ਕੇ ਪੂਰੀ ਮਰਯਾਦਾ ਦੇ ਨਾਲ ਇਸ਼ਨਾਨ ਕਰਾਇਆ ਜਾ ਰਿਹਾ ਹੈ ਛੜੀ ਦਾ। ਬਾਬਾ ਮੋਹਨ ਦਾਸ ਜੀ ਦੀ ਅਸ਼ੀਰਵਾਦ ਸਦਕਾ ਛੜੀ ਦਾ ਇਸ਼ਨਾਨ ਕਰਾ ਰਹੇ ਨੇ। ਬਹੁਤ ਮਰਯਾਦਾ ਹੈ। 27 ਤਰੀਕ ਦਾ ਗੁੱਗਾ ਨੌਮੀ ਹੈ। ਗੁੱਗਾ ਮਾੜੀ ਮੰਦਿਰ ਵਿਖੇ ਮੇਲਾ ਗੁੱਗਾ ਨੌਮੀ ਦਾ। ਉਸ ਦਿਨ ਦੂਰ ਦੁਰਾਡੇ ਤੋਂ ਵੱਡੀ ਗਿਣਤੀ ਵਿੱਚ ਸੰਗਤਾਂ ਬਾਬਾ ਗੋਗਾ ਜ਼ਾਹਿਰ ਪੀਰ ਦੇ ਨਤਮਸਤਕ ਹੁੰਦੀਆਂ ਨੇ। ਛੜੀ ਜੀ ਦਾ ਇਸ਼ਨਾਨ ਕਰਵਾ ਦਿੱਤਾ ਗਿਆ। ਇਸ ਨੂੰ ਚੋਲਾ ਚੜ੍ਹਾਇਆ ਜਾ ਰਿਹਾ ਹੈ। ਗੋਗਾ ਜ਼ਾਹਿਰ ਪੀਰ ਜੀ ਦੇ ਆਸ਼ੀਰਵਾਦ ਨਾਲ ਪੂਰਾ ਛੜੀ ਨੂੰ ਸਾਫ਼ ਕਰਕੇ ਨੀਲੇ ਰੰਗ ਦਾ ਪੂਰੇ ਪਰਿਵਾਰ ਵੱਲੋਂ ਚੋਲਾ ਚੜ੍ਹਾਇਆ ਜਾ ਰਿਹਾ ਹੈ। ਸਾਡੇ ਸ਼ਾਸਤਰੀ ਜੀ ਵੀ ਆ ਗਏ ਖੰਨਾ ਵਾਲੇ। ਪੂਰੀ ਮਰਯਾਦਾ ਦੇ ਨਾਲ ਅੱਜ ਜਿੱਥੇ ਗੁੱਗਾ ਨੌਮੀ ਦੀ ਮਿੱਟੀ ਨਿਕਲਦੀ ਹੈ, ਉਸ ਦੀ ਛੜੀ ਤੇ ਜੋ ਚੋਲਾ ਸਾਹਿਬ ਚੜ੍ਹਾਇਆ ਜਾਂਦਾ ਹੈ, ਫਿਰ ਇਸ ਤੋਂ ਮਿੱਟੀ ਕੱਢੀ ਜਾਂਦੀ ਹੈ, ਤਾਂ ਜੋ ਪਰਿਵਾਰਾਂ ਦੇ ਵਿੱਚ ਚੜ੍ਹਦੀ ਕਲਾ ਤੇ ਸੁੱਖ ਸ਼ਾਂਤੀ ਬਖਸ਼ਣ ਗੋਗਾ ਜ਼ਾਹਿਰ ਪੀਰ। ਗੋਗਾ ਜ਼ਾਹਿਰ ਪੀਰ ਜੀ ਦੇ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ, ਜਿੱਥੇ ਇਹ ਪੂਰੀ ਮਰਯਾਦਾ ਦੇ ਨਾਲ ਇਹ ਰਸਮ ਕੀਤੀ ਜਾਂਦੀ ਹੈ। ਗੁੱਗਾ ਨੌਮੀ ਤੋਂ ਪਹਿਲਾਂ ਹਰ ਸਾਲ ਛੜੀ ਦੇ ਚੋਲਾ ਚੜ੍ਹਾਇਆ ਜਾਂਦਾ ਹੈ ਪੂਰੀ ਮਰਯਾਦਾ ਦੇ ਨਾਲ। ਇਹ ਜੋ ਛੜੀ ਮੁਬਾਰਕ ਦੀ ਮਰਯਾਦਾ ਜੁਗਾਂ ਜੁਗੰਤਰ ਤੋਂ ਚੱਲ ਰਹੀ ਹੈ, ਇਹ ਉਹ ਛੜੀ ਮੁਬਾਰਕ ਹੈ ਜਿਸ ਤੇ ਚੋਲਾ ਚੜ੍ਹਾਇਆ ਗਿਆ। ਉਸ ਤੋਂ ਬਾਅਦ ਇਹਨੂੰ ਚੁੰਨੀਆਂ ਨਾਲ ਸਜਾਇਆ ਜਾਂਦਾ ਹੈ, ਤਾਂ ਜੋ ਛੜੀ ਦੀ ਹੋਰ ਸ਼ੋਭਾ ਹੋਵੇ। ਸਾਡੇ ਬਾਬਾ ਮੋਹਨ ਦਾਸ ਜੀ ਇਸ ਗੋਗਾ ਮਾੜੀ ਮੰਦਿਰ ਦੇ ਮੁੱਖ ਸੰਚਾਲਕ ਨੇ। ਸਾਰੇ ਹੀ ਪਰਿਵਾਰ ਵੱਲੋਂ ਪੂਰੀ ਮਰਯਾਦਾ ਦੇ ਨਾਲ ਇਹ ਛੜੀ ਨੂੰ ਹੁਣ ਉਸ ਤੇ ਚੜ੍ਹਾਇਆ ਜਾਵੇਗਾ। ਉਸ ਤੋਂ ਬਾਅਦ ਸਾਰੇ ਪਰਿਵਾਰ ਵੱਲੋਂ ਸੁੱਖ ਸ਼ਾਂਤੀ, ਚੜ੍ਹਦੀ ਕਲਾ ਲਈ ਮਿੱਟੀ ਕੱਢੀ ਜਾਵੇਗੀ, ਨਤਮਸਤਕ ਹੋਇਆ ਜਾਵੇਗਾ। ਛੜੀ ਮੁਬਾਰਕ ਨੂੰ ਹੁਣ ਜਿੱਥੇ ਹਰ ਸਾਲ ਮਿੱਟੀ ਨਿਕਲਦੀ ਹੈ, ਉਸ ਜਗ੍ਹਾ ਤੇ ਸਥਾਪਿਤ ਕੀਤਾ ਜਾ ਰਿਹਾ ਹੈ। ਜੈ ਗੋਗਾ ਜ਼ਾਹਰ ਪੀਰ, ਤੁਹਾਡੀ ਸਦਾ ਹੀ ਜੈ। ਪੂਰੀ ਮਰਯਾਦਾ ਦੇ ਨਾਲ ਛੜੀ ਨੂੰ ਚੋਲਾ ਸਾਹਿਬ ਚੜ੍ਹਾ ਕੇ ਸਥਾਨ ਤੇ ਲਗਾ ਦਿੱਤਾ ਗਿਆ ਹੈ। ਗੋਗਾ ਜ਼ਾਹਰ ਪੀਰ ਨਗਰ ਤੇ ਮਿਹਰ ਭਰਿਆ ਹੱਥ ਰੱਖਣ ਅਤੇ ਤੰਦਰੁਸਤੀਆਂ ਬਖਸ਼ਣ। ਜੈ ਗੋਗਾ ਜ਼ਾਹਰ ਪੀਰ, ਤੁਹਾਡੀ ਸਦਾ ਹੀ ਜੈ। ਤੁਹਾਨੂੰ ਫਿਰ ਦੱਸ ਦਈਏ ਕਿ 27 ਅਗਸਤ 2024 ਨੂੰ ਗੋਗਾ ਨੌਮੀ ਦਾ ਮੇਲਾ ਹੈ, ਜਿੱਥੇ ਦੂਰ ਦੁਰਾਡੇ ਤੋਂ ਹਜ਼ਾਰਾਂ ਦੀ ਗਿਣਤੀ ਵਿੱਚ ਸ਼ਰਧਾਲੂਆਂ ਵੱਲੋਂ ਮੱਥਾ ਟੇਕ ਕੇ ਮਿੱਟੀ ਕੱਢੀ ਜਾਂਦੀ ਹੈ ਅਤੇ ਪਰਿਵਾਰਾਂ ਦੀ ਸੁੱਖ ਸ਼ਾਂਤੀ ਅਤੇ ਚੜ੍ਹਦੀ ਕਲਾ ਲਈ ਅਰਦਾਸ ਕੀਤੀ ਜਾਂਦੀ ਹੈ। ਗੋਗਾ ਜ਼ਾਹਰ ਪੀਰ ਸਭ ਤੇ ਮਿਹਰ ਭਰਿਆ ਹੱਥ ਰੱਖੋ। ਜੈ ਗੋਗਾ ਜ਼ਾਹਰ ਪੀਰ। ਪੂਰੇ ਪਰਿਵਾਰ ਵੱਲੋਂ ਪੂਰੀ ਮਰਯਾਦਾ ਦੇ ਨਾਲ ਛੜੀ ਨੂੰ ਚੋਲਾ ਸਾਹਿਬ ਚੜ੍ਹਾ ਕੇ ਸਥਾਪਿਤ ਕੀਤਾ ਗਿਆ। ਹੁਣ ਪੂਜਾ ਅਰਚਨਾ ਕਰਕੇ ਮੱਥਾ ਟੇਕਿਆ ਜਾਵੇਗਾ, ਮਿੱਟੀ ਕੱਢੀ ਜਾਵੇਗੀ, ਤਾਂ ਜੋ ਗੋਗਾ ਜ਼ਾਹਰ ਪੀਰ ਸਭ ਤੇ ਮਿਹਰ ਭਰਿਆ ਹੱਥ ਰੱਖਣ, ਸੁੱਖ ਸ਼ਾਂਤੀਆਂ ਅਤੇ ਚੜ੍ਹਦੀ ਕਲਾ ਦੇ ਵਿੱਚ ਰੱਖਣ। ਅਸੀਂ ਵੀ ਗੋਗਾ ਜ਼ਾਹਰ ਪੀਰ ਅੱਗੇ ਅਰਦਾਸ ਬੇਨਤੀਆਂ ਕਰਦੇ ਹਾਂ ਕਿ ਨਗਰ ਤੇ ਇਲਾਕੇ ਤੇ ਆਪਣਾ ਮਿਹਰ ਭਰਿਆ ਹੱਥ ਰੱਖੋ। ਜੈ ਗੋਗਾ ਜ਼ਾਹਰ ਪੀਰ, ਤੁਹਾਡੀ ਸਦਾ ਹੀ ਜੈ।